ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਜੁੜੀ ਹੋਈ ਹੈ। Charanjit Singh Channi budget session ਦੇ ਵਿੱਚ ਜਿਸ ਤਰੀਕੇ ਨਾਲ ਗਰਜਦੇ ਨੇ, ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਹਮਾਇਤ ਕਰਦੇ ਨੇ, ਸੁਖਬੀਰ ਸਿੰਘ ਬਾਦਲ ਤੋਂ ਬਾਅਦ ਹੁਣ Charanjit Singh Channi ਵੀ ਅੰਮ੍ਰਿਤਪਾਲ ਦੀ ਹੱਕ ਦੇ ਵਿੱਚ ਆ ਗਏ ਨੇ, ਜਿਸ ਤੋਂ ਬਾਅਦ ਸਿਆਸੀ ਗਲਿਹਾਰਿਆਂ ਦੇ ਵਿੱਚ ਤਰਥੱਲੀ ਮਚ ਗਈ ਹੈ। ਇਸ ਦੇ ਉੱਪਰ ਕਈ ਸਵਾਲ ਵੀ ਖੜੇ ਹੋ ਰਹੇ ਨੇ। ਸੀਐਮ ਭਗਵੰਤ ਮਾਨ ਵੀ ਨਾਲੋਂ ਨਾਲ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਕਾਂਗਰਸ ਨੂੰ ਆਪਣੀ ਸਥਿਤੀ ਸਪਸ਼ਟ ਕਰਨ ਲਈ ਆਖਦੇ ਨੇ। ਹਾਲਾਂਕਿ Charanjit Singh Channi ਉਹਨਾਂ ਨੇ ਸਾਫ਼ ਇਹ ਗੱਲ ਆਖੀ ਹੈ ਵੀ ਵੱਡੇ ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਅੰਮ੍ਰਿਤਪਾਲ ਨੂੰ ਜਿਤਾਇਆ, ਉਹਦੇ ਹੱਕ ਦੇ ਵਿੱਚ ਫਤਵਾ ਦਿੱਤਾ, ਪਰ ਐਨਐਸਏ ਲਗਾ ਕੇ ਨਜਾਇਜ਼ ਤਰੀਕੇ ਦੇ ਨਾਲ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਡੱਕਿਆ ਗਿਆ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਵੀ ਪੰਜਾਬ ਨੇ ਪਹਿਲਾਂ ਵੱਡੇ ਪੱਧਰ ਤੇ ਐਮਰਜੈਂਸੀ ਵਰਗੇ ਹਾਲਾਤ ਦੇਖੇ ਨੇ, ਪਰ ਹੁਣ ਵੀ ਇੱਕ ਐਮਰਜੈਂਸੀ ਵਰਗੀ ਸਥਿਤੀ ਹੈ ਜੋ ਕਿ ਸਾਨੂੰ ਦਿਖ ਨਹੀਂ ਰਹੀ ਹੈ। ਸਿੱਧੇ ਤੌਰ ਤੇ Charanjit Singh Channi ਉਹਨਾਂ ਨੇ ਸਮਰਥਨ ਦਿੱਤਾ ਹੈ ਅੰਮ੍ਰਿਤਪਾਲ ਦਾ। ਹਾਲਾਂਕਿ ਕੁਝ ਕਾਂਗਰਸੀ ਲੀਡਰ ਨਾਰਾਜ਼ ਵੀ ਹੋ ਗਏ ਨੇ, ਕੁਝ ਕਾਂਗਰਸੀ ਲੀਡਰਾਂ ਨੇ ਸਖਤ ਸ਼ਬਦਾਂ ਦੇ ਵਿੱਚ ਇਸ ਦੀ ਨਿਖੇਧੀ ਵੀ ਕੀਤੀ ਹੈ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਭਾਈ ਇਹ Charanjit Singh Channi ਹੋਣਾ ਦਾ ਪਰਸਨਲ ਬਿਆਨ ਹੋ ਸਕਦਾ, ਪਰ ਇਹ ਕਾਂਗਰਸ ਪਾਰਟੀ ਦਾ ਬਿਆਨ ਨਹੀਂ ਹੈ। ਪਰ ਇਸ ਦੇ ਵਿੱਚ ਇੱਕ ਸਵਾਲ ਇਹ ਵੀ ਖੜਾ ਹੁੰਦਾ, ਪੰਜਾਬ ਦੀ ਜੇ ਕਾਂਗਰਸ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਹਾਲੇ ਵੀ ਕੋਈ ਆਪਣਾ ਪ੍ਰਤੀਕਰਮ ਜਿਹੜਾ ਨਹੀਂ ਦਿੱਤਾ ਗਿਆ। ਮੈਂ ਜ਼ਿਕਰ ਕਰ ਰਿਹਾ ਸੀ ਸੁਖਬੀਰ ਸਿੰਘ ਬਾਦਲ ਹੋਣਾ ਦਾ। ਸੁਖਬੀਰ ਸਿੰਘ ਬਾਦਲ ਹੋਣਾ ਨੇ ਵੀ ਪਹਿਲਾਂ ਹਾਲਾਂਕਿ ਵੱਡੇ ਪੱਧਰ ਤੇ ਅੰਮ੍ਰਿਤਪਾਲ ਹੋਣਾ ਦਾ ਵਿਰੋਧ ਕੀਤਾ, ਹਾਲਾਂਕਿ ਪਹਿਲਾਂ ਸਮਰਥਨ ਮੰਗਿਆ, ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨਾ ਸੀ, ਪਰ ਜਦੋਂ ਪਰਿਵਾਰ ਨੇ ਸਮਰਥਨ ਨਹੀਂ ਦਿੱਤਾ ਤਾਂ ਕਿਰਦਾਰ ਕੁਸ਼ੀ ਵੀ ਵੱਡੇ ਪੱਧਰ ਤੇ ਕੀਤੀ ਗਈ। ਪਰ ਮੈਂ ਇੱਕ ਟਵੀਟ ਜ਼ਰੂਰ ਦਰਸ਼ਕਾਂ ਨੂੰ ਸੁਣਾਉਣਾ ਚਾਹੂੰਗਾ ਜੋ ਸੁਖਬੀਰ ਸਿੰਘ ਬਾਦਲ ਹੋਣਾ ਨੇ ਲਿਖਿਆ ਸੀ, ਐਕਸ ਅਕਾਊਂਟ ਤੇ ਉਹਨਾਂ ਨੇ ਪੋਸਟ ਕੀਤਾ ਸੀ। ਉਹ ਕਹਿੰਦੇ, ਮੈਂ ਤੇ ਮੇਰੀ ਪਾਰਟੀ ਅੰਮ੍ਰਿਤਪਾਲ ਸਿੰਘ ਦੀ ਹਿਰਾਸਤ ਵਧਾਏ ਜਾਣ ਤੇ ਇਹਦੀ ਉਲੰਘਣਾ ਕਰਦੇ ਆ ਤੇ ਇਸ ਦੀ ਨਿਖੇਧੀ ਕਰਦੇ ਹਾਂ। ਕਹਿੰਦੇ ਬਿਲਕੁਲ ਸੰਵਿਧਾਨ ਦੇ ਉਲਟ ਹੈ। ਸੀਐਮ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਿਆ। ਉਹ ਕਹਿੰਦੇ ਸੀਐਮ ਭਗਵੰਤ ਮਾਨ ਦਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਿਆ ਵੀ ਕਿਸ ਤਰੀਕੇ ਦੇ ਨਾਲ ਉਹ ਪੰਜਾਬ ਵਿਰੋਧੀ ਤੇ ਸਿੱਖ ਵਿਰੋਧੀ ਚਿਹਰਾ ਜਿਹੜਾ ਭਗਵੰਤ ਮਾਨ ਦਾ ਉਹ ਦਿਖਾਈ ਦਿੰਦਾ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ, ਪਰ ਅਸੀਂ ਅਨਿਆਏ ਦੇ ਹਮੇਸ਼ਾ ਖਿਲਾਫ ਆ। ਤੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਵੀ ਇਹਦੇ ਲਈ ਮੈਨੂੰ ਕਿਸੇ ਵੀ ਤਰੀਕੇ ਦੀ ਕੋਈ ਰਾਜਨੀਤਿਕ ਜਿਹੜੀ ਕੀਮਤ ਹੈ ਉਹ ਚੁਕਾਉਣੀ ਪਵੇ। ਇਹ ਸੁਖਬੀਰ ਸਿੰਘ ਬਾਦਲ ਹੋਣਾ ਦਾ ਟਵੀਟ ਹੈ। ਉਸ ਤੋਂ ਬਾਅਦ ਹੁਣ Charanjit Singh Channi ਹੋਣਾ ਦਾ ਸਮਰਥਨ ਸੈਸ਼ਨ ਦੇ ਵਿੱਚ ਬੜੇ ਵੱਡੇ ਪੱਧਰ ਤੇ ਗਰਜੇ Charanjit Singh Channi.
ਲੋਕਤੰਤਰ ਦਾ, ਸੰਵਿਧਾਨ ਦਾ ਘਾਣ ਆਖਿਆ, ਐਮਰਜੈਂਸੀ ਵਰਗੇ ਹਾਲਾਤ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਆਖੇ। ਤੇ ਉਹਨਾਂ ਇੱਥੇ ਇਹ ਵੀ ਸਵਾਲ ਉੱਠਦੇ ਨੇ ਵੀ ਕੀ ਅੰਮ੍ਰਿਤਪਾਲ ਦੀ ਜਿੱਤ, ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਜਿੱਤ ਜਾਂ ਪੰਜਾਬ ਦੇ ਵਿੱਚ ਕੋਈ ਪੰਥਕ ਲਹਿਰ ਚੱਲ ਰਹੀ ਹੈ? ਕਿਉਂਕਿ ਜੇ ਆਪਾਂ ਬੀਤੇ ਸਮੇਂ ਦੀ ਗੱਲ ਕਰੀਏ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਬਹੁਮਤ ਦੇ ਨਾਲ ਸੱਤਾ ਦੇ ਵਿੱਚ ਆਈ ਸੀ, ਉਦੋਂ ਵੀ ਇੱਕ ਹਵਾ ਚੱਲ ਰਹੀ ਸੀ ਵੀ ਆਮ ਆਦਮੀ ਪਾਰਟੀ ਆਪ ਦੀ ਹਵਾ ਚੱਲ ਰਹੀ ਹੈ। ਪਰ ਅੱਜ ਦੇ ਸਿਆਸੀ ਗਲਿਆਰਿਆਂ ਜੇ ਗੱਲ ਕਰੀਏ ਸਿਆਸਤ ਦੀ, ਪੰਜਾਬ ਦੀ ਵੇਵ ਦੀ ਗੱਲ ਕਰੀਏ, ਤਾਂ ਬਹੁਤ ਲੋਕ ਇਹ ਵੀ ਚਰਚਾ ਕਰਦੇ ਨੇ ਵੀ ਪੰਜਾਬ ਦੇ ਵਿੱਚ ਹੁਣ ਪੰਥਕ ਲਹਿਰ ਪੂਰੇ ਜ਼ੋਰਾਂ ਤੇ ਆ। ਤਾਂ ਇਹ ਵੱਡੇ ਲੀਡਰਾਂ ਦਾ ਸਮਰਥਨ, ਵੱਡੇ ਲੀਡਰਾਂ ਦੇ ਇਹ ਬਿਆਨ, ਸੈਸ਼ਨ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਣਾ ਦਾ ਸਮਰਥਨ ਕੁਝ ਦਰਸਾ ਰਿਹਾ। ਇਹ ਬੜੇ ਸਵਾਲ ਨੇ ਜਿਹੜੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਖੜੇ ਹੋ ਰਹੇ ਨੇ। ਇਹਨਾਂ ਸਵਾਲਾਂ ਦੇ ਜਵਾਬ ਅੱਜ ਜ਼ਰੂਰ ਲੈਣ ਦੀ ਕੋਸ਼ਿਸ਼ ਕਰਾਂਗੇ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਕੀਮਤੀ ਸਮੇਂ ਚੋਂ ਸਮਾਂ ਕੱਢੋ ਤੇ ਜੁੜ ਜਾਓ ਸਾਡੇ ਨਾਲ। ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਪੰਜਾਬ, ਪੰਜਾਬੀਅਤ ਤੇ ਕੌਮ ਦੀ ਗੱਲ ਹੈ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਸੁਣਾਵਾਂਗੇ ਚਰਨਜੀਤ ਸਿੰਘ ਚੰਨੀ ਹੋਣਾ ਨੇ ਕੀ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਹੱਕ ਦੇ ਵਿੱਚ।
इमरजेंसी ये भी है कि बीस लाख लोगों द्वारा बीस लाख लोगों द्वारा पंजाब में मेंबर पार्लियामेंट चुना गया और वो एन एस ए लगाकर अंदर रखा हुआ है। फ्रीडम ऑफ स्पीच, उसकी कॉन्स्टिट्यूएंसी के लोगों की बात यहां नहीं रख पा रहे, ये भी इमरजेंसी है। इमरजेंसी ये भी है कि विपक्ष के व्यक्तियों को केंद्रीय एजेंसियां कार्रवाई करने के लिए छोड़ दी जाती।
ਸੋ ਦਰਸ਼ਕਾਂ ਨੇ ਸੁਣ ਲਿਆ ਵੀ ਕਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਹੋਣਾ ਨੇ ਸੈਸ਼ਨ ਦੇ ਦੌਰਾਨ ਅੰਮ੍ਰਿਤਪਾਲ ਸਿੰਘ ਹੋਣਾ ਦਾ ਜ਼ਿਕਰ ਕੀਤਾ, ਲੋਕਾਂ ਨੇ ਉਹਨਾਂ ਨੂੰ ਸਾਂਸਦ ਬਣਾਇਆ, ਜਿਤਾਇਆ। ਇਹ ਵੀ ਜ਼ਿਕਰ ਕੀਤਾ ਵੀ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਨਹੀਂ ਰੱਖ ਸਕਦੇ ਉਹ, ਉਹਨਾਂ ਦੇ ਜੋ ਮੁੱਦੇ ਨੇ ਉਹ ਨਹੀਂ ਚੱਕੇ ਜਾਣਗੇ। ਉਹਨਾਂ ਨੇ ਇਹ ਵੀ ਆਖਿਆ ਵੀ ਐਨਐਸਏ ਲਗਾਈ, ਐਨਐਸਏ ਵਧਾ ਦਿੱਤੀ ਗਈ ਤੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਇਹ ਵੀ ਇੱਕ ਐਮਰਜੈਂਸੀ ਵਰਗੀ ਸਥਿਤੀ ਹੈ। ਤਾਂ ਇਹਦਾ ਸਵਾਲਾਂ ਦਾ ਜਵਾਬ ਵੀ ਆਪਾਂ ਲੈਣਾ ਚਾਹਾਂਗੇ ਵੀ ਕੀ ਪੰਜਾਬ ਦੇ ਵਿੱਚ ਵਾਕਈ ਐਮਰਜੈਂਸੀ ਵਰਗੀ ਸਥਿਤੀ ਹੈ? ਚਰਨਜੀਤ ਸਿੰਘ ਚੰਨੀ ਹੋਣਾ ਨੇ ਸਹਿ ਸੁਭਾਏ ਅੰਮ੍ਰਿਤਪਾਲ ਸਿੰਘ ਹੋਣਾ ਦਾ ਸਮਰਥਨ ਕੀਤਾ ਜਾਂ ਕੋਈ ਗਿਣੀ ਮਿਥੀ ਸਾਜ਼ਿਸ਼ ਹੈ ਜਾਂ ਕੋਈ ਰਣਨੀਤੀ ਹੈ? ਸਾਜ਼ਿਸ਼ ਨਹੀਂ ਆਪਾਂ ਕਹਾਂਗੇ, ਰਣਨੀਤੀ ਕਹਿ ਸਕਦੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਦਾ ਟਵੀਟ, ਹੁਣ ਚਰਨਜੀਤ ਸਿੰਘ ਚੰਨੀ ਹੋਣਾ ਦਾ ਬਿਆਨ ਤੇ ਸੀਐਮ ਭਗਵੰਤ ਮਾਨ ਹੋਣਾ ਦੀ ਪ੍ਰੈਸ ਕਾਨਫਰੰਸ ਬੜਾ ਕੁਝ ਦਰਸਾ ਰਹੀ ਹੈ। ਇਸ ਪੂਰੇ ਮਾਮਲੇ ਦੇ ਉੱਪਰ ਆਪਾਂ ਅੱਜ ਸਵਾਲਾਂ ਦੇ ਜਵਾਬ ਲਵਾਂਗੇ। ਰਾਜਦੇਵ ਸਿੰਘ ਖਾਲਸਾ ਐਡਵੋਕੇਟ ਸਾਡੇ ਨਾਲ ਜੁੜ ਗਏ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਖਾਲਸਾ ਜੀ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਫਤਿਹ। ਖਾਲਸਾ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਸਮੇਂ ਸਥਿਤੀ ਐਮਰਜੈਂਸੀ ਵਾਲੀ ਹੈ?
ਦੇਖੋ ਜੀ, ਬਿਲਕੁਲ ਐਮਰਜੈਂਸੀ ਨਾਲੋਂ ਵੀ ਨਿਕੰਮੀ ਹੈ ਜਿਹੜੇ ਐਮਰਜੈਂਸੀ ਦੇ ਵੇਲੇ ਗ੍ਰਿਫਤਾਰ ਕੀਤੇ ਸੀ, ਉਹਨਾਂ ਨੂੰ ਜਿਹੜਾ ਸੀ ਬਹੁਤ ਵਧੀਆ ਜਿਹੜਾ ਤੌਰ ਤੇ ਰੱਖਿਆ ਹੋਇਆ ਸੀ, ਕੋਈ ਜਿਹੜੀ ਕਮੀ ਪੇਸ਼ੀ ਨਹੀਂ ਸੀ, ਕੋਈ ਜ਼ੁਲਮ ਨਹੀਂ ਸੀ, ਕੋਈ ਤਸ਼ੱਦਦ ਨਹੀਂ ਸੀ।
ਜੀ।
ਉਸ ਸਮੇਂ ਕਿਸੇ ਨੂੰ ਡਰਾਇਆ ਧਮਕਾਇਆ ਨਹੀਂ ਜਾ ਰਿਹਾ ਸੀ। ਹੁਣ ਤਾਂ ਜਿਹੜੀ ਆ ਬਹੁਤ ਬੁਰੀ ਹਾਲਤ ਹੈ, ਜਿਨ੍ਹਾਂ ਨੂੰ ਰੱਖਿਆ ਜਾ ਰਿਹਾ ਹੈ ਉਹਨਾਂ ਨੂੰ ਡਿਬਰੂਗੜ੍ਹ ਭੇਜਤਾ, ਬਾਹਰ ਭੇਜਤਾ, ਅਸਾਮ ਦੀਆਂ ਜੇਲ੍ਹਾਂ ਦੇ ਵਿੱਚ ਭੇਜਤਾ। ਇਹ ਆਪਣੇ ਆਪ ਦੇ ਵਿੱਚ ਦਾ ਤਸ਼ੱਦਦ ਦਾ ਬੜਾ ਵੱਡਾ ਨਾਂ ਹੈ ਤੇ ਐਮਰਜੈਂਸੀ ਨਾਲੋਂ ਵੱਧ ਜਿਹੜਾ ਹੈ ਜ਼ੁਲਮ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਡਰਾਇਆ ਜਾ ਰਿਹਾ ਹੈ, ਬਿਨਾਂ ਮਤਲਬ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਗ੍ਰਿਫਤਾਰੀਆਂ ਵੀ ਇਸੇ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੀ ਹਾਲਤ ਹੈ ਉਹ ਆਪਣੇ ਆਪ ਦੇ ਵਿੱਚ ਇਹ ਦਰਸਾਉਂਦੀ ਹੈ ਕਿ ਮਾਰਸ਼ਲ ਲਾ ਲੱਗਿਆ ਹੋਇਆ, ਐਮਰਜੈਂਸੀ ਤਾਂ ਆਪਾਂ ਗੱਲ ਹੀ ਨਾ ਕਰੀਏ।
ਜੀ। ਓਕੇ, ਚਰਨਜੀਤ ਸਿੰਘ ਚੰਨੀ ਹੋਣਾ ਨੇ ਬਜਟ ਸੈਸ਼ਨ ਦੇ ਦੌਰਾਨ ਜ਼ਿਕਰ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਣਾ ਦਾ, ਜ਼ਿਕਰ ਕੀਤਾ ਉਹਨਾਂ ਨੇ ਖਡੂਰ ਸਾਹਿਬ ਦੇ ਲੋਕਾਂ ਦਾ, ਜ਼ਿਕਰ ਕੀਤਾ ਉਹਨਾਂ ਨੇ ਵੀ ਨੌਜਵਾਨ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਜ਼ਿਕਰ ਕੀਤਾ ਉਹਨਾਂ ਨੇ ਵੀ ਇਹ ਵੀ ਇੱਕ ਐਮਰਜੈਂਸੀ ਵਰਗੇ ਹਾਲਾਤ ਨੇ ਜੋ ਨਹੀਂ ਦਿਖ ਰਹੇ। ਤਾਂ ਇਸ ਪੂਰੇ ਚਰਨਜੀਤ ਸਿੰਘ ਚੰਨੀ ਹੋਣਾ ਦੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਨਾਲ ਦੀ ਨਾਲ ਚੰਨੀ ਸਾਹਿਬ ਨੂੰ ਜਿਹੜਾ ਸੀ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਆ ਗਿਆ, ਤੇ ਨਾਲ ਦੀ ਨਾਲ ਜਨਰਲ ਸੈਕਟਰੀ ਨੇ ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਨੇ, ਉਹਨਾਂ ਨੇ ਇੱਕ ਜਨਤਕ ਬਿਆਨ ਦਿੱਤਾ ਹੈ ਬਈ ਇਹ ਚੰਨੀ ਸਾਹਿਬ ਦੇ ਆਪਦੇ ਵਿਚਾਰ ਹੋਣਗੇ, ਜਿਹਦੇ ਕਾਂਗਰਸ ਜਿਹੜੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਹੈ ਉਹ ਇਸ ਦੇ ਨਾਲ ਸਹਿਮਤ ਨਹੀਂ ਹੈ ਤੇ ਜਦੋਂ ਬਾਹਰ ਪੱਤਰਕਾਰਾਂ ਨੇ ਸਵਾਲ ਪੁੱਛੇ ਚੰਨੀ ਸਾਹਿਬ ਨੂੰ ਤਾਂ ਉਹ ਇਸ ਤੋਂ ਬਚਦੇ ਨਜ਼ਰ ਆਏ ਕਿਉਂਕਿ ਉਹ ਉਸ ਸਮੇਂ ਤੱਕ ਇੱਕ ਵੱਡਾ ਜਿਹੜਾ ਸੀ ਕੂਕ ਰੌਲਾ ਪੈ ਚੁੱਕਿਆ ਸੀ ਤੇ ਜਿੱਥੋਂ ਤੱਕ ਸਰਦਾਰ ਚਰਨਜੀਤ ਸਿੰਘ ਚੰਨੀ ਦੁਆਰਾ ਇਹ ਗੱਲ ਚੱਕਣ ਦੀ ਗੱਲ ਹੈ, ਉਹ ਵਧਾਈ ਦੇ ਪਾਤਰ ਨੇ, ਉਹਨਾਂ ਨੇ ਬੜੀ ਦਲੇਰੀ ਦਿਖਾਈ ਪਰੰਤੂ ਕਾਂਗਰਸ ਪਾਰਟੀ ਦਾ ਪਹਿਲਾਂ ਵੀ ਇਹੀ ਸਟੈਂਡ ਸੀ ਜਿਹੜਾ ਆਪਣਾ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਲੈਂਦੇ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹ ਕਾਂਗਰਸ ਦੇ ਜਿਹੜੇ ਵੱਡੇ ਨੇਤਾ ਸੀਗੇ, ਇਹ ਪੰਜਾਬ ਵਿਧਾਨ ਸਭਾ ਦੇ ਵਿੱਚ ਕੋਈ ਵੀਹ ਪੱਚੀ ਦਿਨ ਸਿਰਫ ਅੰਮ੍ਰਿਤਪਾਲ ਸਿੰਘ ਦੇ ਨਾਂ ਦੀ ਮਾਲਾ ਫੇਰਦੇ ਰਹੇ ਕਿ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ, ਉਹ ਤਾਂ ਬੜੇ ਧਾੜਵੀ ਨੇ, ਉਹਨਾਂ ਨੇ ਬੜਾ ਵੱਡਾ ਹਮਲਾ ਕਰਤਾ, ਇਸ ਲਈ ਜਲਦੀ ਤੋਂ ਜਲਦੀ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰੋ।
ਜੀ ਜੀ ਜੀ। ਜੀ, ਜੀ। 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 ਜੀ
ਇਹਨਾਂ ਦੀ ਸਾਰੀ ਕਾਰਵਾਈ ਸੀ, ਉਹ ਬਾਦਲ ਦਲ ਦੀ ਕਾਰਵਾਈ ਸੀ। ਹਰਸਿਮਰਤ ਨੇ ਬਿਆਨ ਦਿੱਤਾ ਇੱਥੇ ਆ ਕੇ ਆਪਣਾ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਕਿ ਗ੍ਰਿਫਤਾਰ ਕਰੋ। ਤੇ ਜਿਹੜੇ ਇਹ ਬਿੱਟੂ ਵਗੈਰਾ ਸੀ, ਜੇ ਉਸ ਸਮੇਂ ਕਾਂਗਰਸ ਦੇ ਵਿੱਚ ਸੀ, ਹੁਣੇ ਭਾਜਪਾ ਚ ਆ ਗਏ, ਇਹ ਵੀ ਸਾਰੇ ਬਿਆਨ ਦਿੰਦੇ ਸੀ ਕਿ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ।
ਸੁਖਬੀਰ ਸਿੰਘ ਬਾਦਲ ਹੋਣਾ ਦਾ
ਜਿਹੜੀ ਸੀ ਹੁਣ ਆਪਦੇ ਸਮੇਂ ਮੁਤਾਬਕ ਰਣਨੀਤੀ ਬਦਲਣੀ ਪੈਂਦੀ ਹੈ।
ਜੀ, ਤੁਸੀਂ ਸੁਖਬੀਰ ਸਿੰਘ ਬਾਦਲ ਹੋਣਾ ਦਾ ਜ਼ਿਕਰ ਕੀਤਾ ਖਾਲਸਾ ਜੀ।
Charanjit Singh Channi ਇਹ ਰਣਨੀਤੀ ਦਾ ਇੱਕ ਹਿੱਸਾ ਸੀ।
ਜੀ,
ਮੈਂ ਸਮਝਦਾ ਕਿ ਫੇਰ ਵੀ ਦਲੇਰੀ ਹੈ, ਜਿਹੜਾ ਬੰਦਾ ਇਹੀ ਜੀ ਰਣਨੀਤੀ ਦਿਖਾਉਂਦਾ ਹੈ ਤੇ ਉਹ ਇੱਕ ਦਲੇਰੀ ਦੇ ਹੀ ਸਬੂਤ ਹੁੰਦਾ ਹੈ ਤੇ ਦਲੇਰੀ ਨਾਲ ਇਹ ਰਣਨੀਤੀ ਦਿਖਾਉਂਦਾ, ਪਰ ਪਿੱਛੋਂ ਸਮੱਸਿਆਵਾਂ ਪੈਦਾ ਜਿਹੜੀਆਂ ਨੇ ਪੈਦਾ ਹੁੰਦੀਆਂ ਨੇ।
ਜੀ,
ਉਹੀ ਰਵਨੀਤ ਸਿੰਘ ਬਿੱਟੂ ਹੈ ਜਿਹਨੇ ਬਿਆਨ ਦਿੱਤਾ ਸੀ ਇਹ ਵਜ਼ੀਰ ਬਣ ਕੇ ਕਿ ਮੈਂ ਅੰਮ੍ਰਿਤਪਾਲ ਸਿੰਘ ਦੇ ਮੈਂ ਉਹਨਾਂ ਮਾਪਿਆਂ ਨੂੰ ਵੀ ਮਿਲੂੰਗਾ, ਮੈਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਨੂੰ ਵੀ ਰਿਹਾਈ ਕਰਾਊਂਗਾ। ਤੇ ਅੱਜ ਉਹ ਹੱਥੋਂ ਪਾਈ ਹੋਣ ਨੂੰ ਤਿਆਰ ਸੀਗਾ ਲੋਕ ਸਭਾ ਦੇ ਵਿੱਚ ਵੀ ਕਿਉਂ ਨਾਂ ਲੈਤਾ ਅੰਮ੍ਰਿਤਪਾਲ ਸਿੰਘ ਦਾ, ਕਿਉਂ ਤੁਸੀਂ ਹੋਰ ਜਾਣਿਆਂ ਦਾ ਨਾਂ ਲੈਂਦੇ ਹੋ, ਇਹ ਤਾਂ ਦੇਸ਼ ਵਿਰੋਧੀ ਨੇ, ਇਹ ਐਮਪੀ ਵੀ ਨਹੀਂ ਹੈ, ਇਹਨਾਂ ਨੂੰ ਆਹ ਨਹੀਂ ਕਰਨਾ ਚਾਹੀਦਾ ਸੀ।
ਜੀ, ਜੀ,
ਉਹ ਉਸ ਸਮੇਂ ਜਿਹੜੇ ਸੀ ਬਹੁਤੇ ਜਾਣੇ ਬਿੱਟੂ ਦੇ ਧੰਨਵਾਦੀ ਸੀ, ਰਵਨੀਤ ਬਿੱਟੂ ਦੇ। ਅੱਜ ਬਹੁਤੇ ਜਾਣੇ ਜਿਹੜੇ ਆ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਜਿਹੜੇ ਧੰਨਵਾਦੀ ਨੇ। ਪਰੰਤੂ ਇਹ ਦੋਵੇਂ ਜਿਹੜੇ ਨੇ ਆਪਦੀ ਆਪਦੀ ਰਣਨੀਤੀ ਬਣਾ ਰਹੇ ਨੇ। ਰਣਨੀਤੀ ਨਾਲ ਜਿਹੜਾ ਸਮਰਥਨ ਹੋ ਜਾਂਦਾ ਤੇ ਸਮਰਥਨ ਦੇ ਵਿੱਚ ਜਿਹੜੀ ਹੈਗੀ ਆ ਉਹ ਵੋਟ ਜਿਹੜੀ ਆ ਵੋਟਾਂ ਦੀ ਤਕਦੀਰ ਬਦਲ ਜਾਂਦੀ ਹੈ।
ਤੁਹਾਡੇ ਕਹਿਣ ਦਾ
ਮੈਂ ਇੱਕ ਤੁਹਾਨੂੰ ਅਹਿਮ ਗੱਲ ਕਰਦਾ ਕਿ ਕੀ ਜਿਹੜੇ ਹਨ ਇਹ ਅਸੀਂ ਇਹੀ ਦੇਖੀ ਜਾਵਾਂਗੇ ਕਿ ਇੱਕ ਦਿਨ ਅਸੀਂ ਜਿਹੜਾ ਹੈਗਾ ਉਹ ਰਵਨੀਤ ਬਿੱਟੂ ਦਾ ਧੰਨਵਾਦ ਕਰਾਂਗੇ, ਅਸੀਂ ਬੀਜੇਪੀ ਅਸੀਂ ਅਸੀਂ ਬੀਜੇਪੀ ਨਾਲ ਚਿੰਬੜ ਜਾਂਗੇ, ਬੀਜੇਪੀ ਦਾ ਧੰਨਵਾਦ ਕਰਾਂਗੇ ਵੀ ਉੱਥੇ ਉਹਨੇ ਵਧੀਆ ਕਰਿਆ, ਦੂਜੇ ਦਿਨ ਅਸੀਂ ਕਾਂਗਰਸ ਦਾ ਧੰਨਵਾਦ ਕਰਾਂਗੇ।
ਜੀ
ਅਸੀਂ ਆਪ ਕੋਈ ਹੈਸੀਅਤ ਨਹੀਂ ਰੱਖਦੇ, ਨਾ ਸਾਡੇ ਕੋਲੇ ਕੋਈ ਬੋਲਣ ਵਾਲਾ ਹੈ, ਨਾ ਅਸੀਂ ਕਿਸੇ ਬੋਲਣ ਵਾਲੇ ਨੂੰ ਲੱਭਣਾ ਚਾਹੁੰਦੇ ਹਾਂ। ਅਸੀਂ ਗਰਮੋ ਗਰਮ ਤਕਰੀਰਾਂ ਕਰਦੇ ਹਾਂ ਤੇ ਕਰਨ ਵਾਲੇ ਕੁਛ ਨਹੀਂ। ਅਸੀਂ ਕਿਸੇ ਲਈ ਕੋਈ ਸੰਘਰਸ਼ ਨਹੀਂ ਕੀਤਾ ਅੱਜ ਤੱਕ ਤੇ ਕਿਸੇ ਦਾ ਕੋਈ ਖਹਿੜਾ ਨਹੀਂ ਛਡਾ ਸਕੇ।
ਜੀ,
ਅਸੀਂ ਗਰਮ ਗਰਮ ਗੱਲਾਂ ਕਰਕੇ ਤੇ ਪਿੱਛੋਂ ਆ ਕੇ ਅਸੀਂ ਸੌਂ ਜਾਂਦੇ ਹਾਂ।
ਜੀ,
ਸੋ ਇਹ ਜਿਹੜਾ ਬਿਆਨ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਦਾ, ਉਹਨਾਂ ਦੀ ਹਮਾਇਤ 'ਚ ਤਾਂ ਇਹ ਵਧੀਆ ਹੈ ਜੇ ਉਹਨਾਂ ਦੀ ਆਪ ਦੀ ਜਾਤੀ ਹਮਾਇਤ ਹੈ ਚੰਨੀ ਸਾਹਿਬ ਦੀ ਕਿ ਉਹ ਵਧੀਆ ਆਪਣਾ ਬਣਾ ਲੈਣਗੇ ਪਰੰਤੂ ਇਹਦੇ ਨਾਲ ਕੋਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਊ ਜਾਂ ਹੋਰ ਕਿਸੇ ਦੀ ਕੋਈ ਰਿਹਾਈ ਹੋਊ, ਇਹ ਕੋਈ ਪ੍ਰਸ਼ਨ ਪੈਦਾ ਨਹੀਂ ਹੁੰਦਾ ਕਿਉਂਕਿ ਕਾਂਗਰਸ ਨੇ ਓਪਨ ਸਟੇਟਮੈਂਟ ਦਿੱਤੀ ਵੀ ਅਸੀਂ ਇਹਨਾਂ ਦੇ ਬਿਆਨ ਨਾਲ ਸਹਿਮਤ ਨਹੀਂ ਬੀਜੇਪੀ ਤੇ ਕਾਂਗਰਸ ਜਿੱਥੇ ਸਿੱਖਾਂ ਦੇ ਖਿਲਾਫ ਕੋਈ ਗੱਲ ਹੋਊਗੀ, ਇਹ ਇੱਕੋ ਜਿਹਾ ਸਟੈਂਡ ਲੈਣਗੇ ਦੋਹੇ ਪਾਰਟੀਆਂ ਜਿਹੜੀਆਂ ਬੀਜੇਪੀ ਵੀ ਤੇ ਕਾਂਗਰਸ ਵੀ, ਇਹਨਾਂ ਵਿੱਚ ਰਤੀ ਭਰ ਦਾ ਫਰਕ ਨਹੀਂ ਹੁੰਦਾ ਜਦੋਂ ਸਟੈਂਡ ਲੈਣਾ ਹੁੰਦਾ।
ਜੀ, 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 ਜੀ। ਜੀ। ਕਾਂਗਰਸ ਵੀ,
ਅੱਜ ਵੀ ਕਾਂਗਰਸ ਹਾਈ ਕਮਾਂਡ ਉਹੀ ਗੱਲ ਕਹੂਗੀ ਜਿਹੜੀ ਬੀਜੇਪੀ ਦੀ ਹਾਈ ਕਮਾਂਡ ਕਹਿੰਦੀ ਹੈ ਤੇ ਇਸ ਦੇ ਲਈ ਅਸੀਂ ਇਹਨਾਂ ਦੇ ਫੌੜੀਆਂ ਦੇ ਸਹਾਰੇ ਚੱਲੀਏ, ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੀਦਾ, ਪਰੰਤੂ ਅਸੀਂ ਆਪਣੇ ਆਪ 'ਚ ਮਜ਼ਬੂਤ ਨਹੀਂ, ਨਾ ਅਸੀਂ ਸਹੀ ਦੋਸਤਾਂ ਦੀ ਭਾਲ ਕੀਤੀ ਹੈ, ਨਾ ਅਸੀਂ ਸਹੀ ਦੋਸਤਾਂ ਨੂੰ ਨਾਲ ਤੋਰ ਸਕੇ ਹੈ, ਨਾ ਸਹੀ ਦੋਸਤਾਂ ਨੂੰ ਲੱਭਣ ਦਾ ਕੁਝ ਹਿਰਦ ਯਤਨ ਕੀਤਾ ਗਿਆ ਸਿਆਸਤ ਵਿੱਚ।
ਜੀ। ਇੱਥੇ ਖਾਲਸਾ ਜੀ, ਮੈਂ ਤੁਸੀਂ ਜ਼ਿਕਰ ਕੀਤਾ ਸੀ ਸੁਖਬੀਰ ਸਿੰਘ ਬਾਦਲ ਹੋਣਾ ਦਾ, ਮੈਂ ਉਹਨਾਂ ਦਾ ਇੱਕ ਟਵੀਟ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਹਾਲਾਂਕਿ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਦੇ ਨੇ, ਵੱਡੇ ਪੱਧਰ ਤੇ ਅੰਮ੍ਰਿਤਪਾਲ ਦਾ ਵਿਰੋਧ ਕਰਦੇ ਰਹੇ ਨੇ, ਪਰ ਜੇ ਹੁਣ ਜ਼ਿਕਰ ਕੀਤੀ, ਉਹ ਟਵੀਟ ਬੜਾ ਕੁਝ ਬਿਆਨ ਕਰਦਾ ਹੈ। ਉਹਨਾਂ ਨੇ ਕਿਹਾ, ਉਹ ਕਹਿੰਦੇ ਜਦੋਂ ਐਨਐਸਏ ਅੰਮ੍ਰਿਤਪਾਲ ਦੀ ਵਧਾਈ ਜਾਣ ਦੀ ਗੱਲ ਚੱਲ ਰਹੀ ਸੀ, ਜਦੋਂ ਵਧਾਇਆ ਗਿਆ, ਉਹਨਾਂ ਨੇ ਸੀਐਮ ਭਗਵੰਤ ਮਾਨ ਸਿੰਘ ਮਾਨ ਉਹਨਾਂ ਤੇ ਨਿਸ਼ਾਨਾ ਸਾਧਿਆ। ਉਹ ਕਹਿੰਦੇ ਮੈਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਜਿਹੜਾ ਉਹਨਾਂ ਦੇ ਖਿਲਾਫ ਅਨਿਆਏ ਹੋ ਰਿਹਾ, ਮੈਂ ਉਹਦੇ ਨਾਲ ਹੈ, ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ, ਪਰ ਜਿਹੜਾ ਉਹਨਾਂ ਦੇ ਅਨਿਆਏ ਹੋ ਰਿਹਾ ਤੇ ਅੰਮ੍ਰਿਤਪਾਲ ਸਿੰਘ ਦੀ ਰਾਜਨੀਤੀ ਨੂੰ ਉਹਨਾਂ ਨੇ ਜ਼ਿਕਰ ਕੀਤਾ ਵੀ ਰਾਜਨੀਤੀ ਦੇ ਨਾਲ ਮੈਂ ਕੋਈ ਵੀ ਕੀਮਤ ਚੁਕਾਉਣ ਨੂੰ ਤਿਆਰ ਹਾਂ। ਆਪਣੇ ਟਵੀਟ ਦੇ ਵਿੱਚ ਉਹਨਾਂ ਨੇ ਇਹ ਜ਼ਿਕਰ ਕੀਤਾ।
ਦੇਖੋ ਜੀ, ਇਹਨਾਂ ਦੇ ਟਵੀਟਾਂ ਦਾ, ਇਹਨਾਂ ਦੇ ਵਿਚਾਰਾਂ ਦਾ ਕੀ ਜਿਹੜਾ ਆਧਾਰ ਹੈ ਤੇ ਕੀ ਇਹਨਾਂ ਦਾ ਵਜਨ ਪਊਗਾ?
ਜੀ।
ਜਿੱਥੇ ਹਰਸਿਮਰਤ ਲੋਕ ਸਭਾ ਕਹਿੰਦੀ ਹੈ ਵੀ ਜਲਦੀ ਗ੍ਰਿਫਤਾਰ ਕਰੋ, ਮਤਭੇਦ ਤਾਂ ਉਦੋਂ ਵੀ ਸੀ, ਫਿਰ ਗ੍ਰਿਫਤਾਰੀ ਦੀ ਕੀ ਲੋੜ ਸੀ?
ਜੀ
ਉਹ ਕਹਿ ਦਿੰਦੇ ਸਾਡੇ ਵਿਚਾਰਕ ਮਤਭੇਦ ਨੇ, ਵਿਚਾਰਕ ਮਤਭੇਦ ਸੌ ਵਾਰੀ ਰੱਖਦੇ, ਪਰ ਉਦੋਂ ਡਿਮਾਂਡ ਤਾਂ ਇਹਨਾਂ ਦੀ ਇਹ ਸੀ, ਮੰਗ ਤਾਂ ਇਹ ਸੀ ਵੀ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰੋ। ਉਹ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਾਉਂਦੇ ਸੀ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਸੀ ਉਹ ਫੇਰ ਕਹਿਣ ਲੱਗੇ ਕਿ ਜੀ ਹੁਣ ਜਦੋਂ ਫਾਇਦਾ ਲੈਣਾ ਸੀ, ਨਹੀਂ ਠੀਕ ਹੈ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਮਤਲਬ ਸੀ ਵੀ ਉਹ ਨਹੀਂ ਚੋਣ ਲੜਨਗੇ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਦੇ ਮੁਕਾਬਲੇ 'ਚ। ਜਦੋਂ ਚੋਣ ਲੜਨ ਦਾ ਐਲਾਨ ਕਰਤਾ ਫਿਰ ਭਾਸ਼ਣਾਂ ਦੀ ਤੁੱਤ ਬਦਲ ਲਈ।
ਜੀ।
ਉਹ ਤਾਂ ਕਹਿੰਦੇ ਦਾੜੀ ਕੇਸ ਨਹੀਂ ਸੀ, ਉਹ ਤਾਂ ਉੱਥੋਂ ਆਇਆ ਸੀ ਦੁਬਈ ਤੋਂ, ਉੱਥੇ ਆ ਸੀ, ਉੱਥੇ ਬਾਹ ਸੀ, ਤੇ ਫਿਰ ਆਲੋਚਨਾ ਸ਼ੁਰੂ ਕਰਤੀ। ਹੁਣ ਫੇਰ ਉਹਨਾਂ ਨੂੰ ਵੀ ਹਾਰ ਹੂਰ ਜੇ ਤੇ ਹੁਣ ਇਹ ਫਾਇਦਾ ਰਣਨੀਤੀ ਇਸੇ 'ਚ ਲੱਗਦਾ ਹੈ ਕਿ ਫੇਰ ਆਪਾਂ ਇਹ ਗੱਲ ਕਰੋ। ਚਲੋ ਉਹ ਤਾਂ ਆਪਦੀ ਰਣਨੀਤੀ ਬਦਲਦੇ ਰਹਿਣਗੇ, ਉਹਨਾਂ ਦਾ ਫਾਇਦਾ ਹੋਊਗਾ ਆਪਦਾ, ਪਰੰਤੂ ਪ੍ਰਸ਼ਨ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲਈ ਕੀ ਵਜਨ ਪਿਆ?
ਜੀ।
ਨਾ ਤਾਂ ਕਾਂਗਰਸ ਨੇ ਆਪਣਾ ਸਟੈਂਡ ਬਦਲਿਆ ਤੇ ਕਾਂਗਰਸ ਦੇ ਇੱਕ ਬੰਦੇ ਨੇ ਰਣਨੀਤੀ ਬਦਲ ਲਈ, ਤੇ ਫਿਰ ਇਹਨਾਂ ਨੇ ਵੀ ਕੁਛ ਨਹੀਂ, ਇਹ ਵੀ ਉਸ ਦੇ ਉਸ ਤਰ੍ਹਾਂ ਹੀ ਚੱਲ ਰਹੇ ਨੇ।
ਜੀ।
ਇਹ ਨਾ ਇਹ ਆਪ ਦੀ ਕ੍ਰੈਡੀਬਿਲਿਟੀ ਜਿਹੜੀ ਹੁੰਦੀ ਹੈ, ਵਿਸ਼ਵਾਸਯੋਗਤਾ, ਉਹ ਖਤਮ ਹੋ ਗਈ ਹੈ।
ਜੀ।
ਨਾ ਉਹ ਚੰਨੀ ਸਾਹਿਬ ਦੇ ਬਿਆਨ ਦਾ ਕੋਈ ਅਸਰ ਹੈ ਤੇ ਨਾ ਸੁਖਬੀਰ ਬਾਦਲ ਦੇ ਬਿਆਨ ਦਾ ਕੋਈ ਅਸਰ ਹੈ। ਇਹ ਤਾਂ ਸੁਖਬੀਰ ਅਜੇ ਚੰਨੀ ਦੇ ਚੰਨੀ ਸਾਹਿਬ ਦੇ ਬਿਆਨ ਦਾ ਕੋਈ ਮਾੜਾ ਮੋਟਾ ਅਸਰ ਹੋਵੇ, ਸੁਖਬੀਰ ਬਾਦਲ ਦੇ ਬਿਆਨ ਦਾ ਤਾਂ ਜਮੇ ਕੋਈ ਅਸਰ ਨਹੀਂ।
ਜੀ।
ਇਹ ਤਾਂ ਸਵੇਰੇ ਆ ਕੇ ਨੌ ਵਜੇ ਗੱਲ ਕਰਕੇ ਗਿਆਰਾਂ ਵਜੇ ਮੁੱਕਰ ਜਾਂਦੇ ਆ, ਗਿਆਰਾਂ ਵਜੇ ਜਿਹੜੀ ਗੱਲ ਕਹੀ ਉਹ ਦੋ ਵਜੇ ਮੁੱਕਰ ਜਾਂਦੇ ਆ। ਤੇ ਸੁਖਬੀਰ ਬਾਦਲ ਦਾ ਇਹਨਾਂ ਤੇ ਕੀ ਅਸਰ ਹੈ?
ਜੀ।
ਉਹਨੇ ਕੀ ਟਵੀਟ ਕਰਤਾ ਟਵੀਟ ਕਰਤਾ ਕੀ ਨਹੀਂ ਕਰਤਾ, ਇਹ ਬੰਦਿਆਂ ਨੇ ਆਪਣੀ ਵਿਸ਼ਵਾਸਯੋਗਤਾ ਖੋਈ ਹੋਈ ਹੈ, ਕ੍ਰੈਡੀਬਿਲਿਟੀ ਖੋਈ ਹੋਈ ਹੈ, ਤੇ ਇਹ ਜਿਹੜੇ ਆ ਉਸ ਮਸਲੇ ਨੂੰ ਉਲਝਾ ਕੇ ਫਿਰ ਉਹਦੇ ਵਿੱਚੋਂ ਰਾਜਸੀ ਲਾਹਾ ਲੈ ਕੇ ਪਾਸੇ ਹੋ ਜਾਂਦੇ ਆ, ਤੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈ ਨਜ਼ਰਬੰਦੀ ਉੱਥੇ ਦੀ ਉੱਥੇ ਰਹਿ ਜਾਂਦੀ ਹੈ।
ਕਹਿਣ ਦਾ ਮਤਲਬ ਕਹਿਣ ਦਾ ਮਤਲਬ ਤੁਸੀਂ ਇਹ ਜੀ ਖਾਲਸਾ ਜੀ, ਤੁਸੀਂ ਕਹਿਣਾ ਚਾਹੁੰਦੇ ਹੋ, ਮੈਂ ਇੱਕ ਸਵਾਲ ਇਹ ਵੀ ਕਰਨਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਇਸ ਸਮੇਂ ਪੰਥਕ ਲਹਿਰ ਚੱਲ ਰਹੀ ਹੈ, ਜਿਵੇਂ ਇੱਕ ਵੇਵ ਚੱਲਦੀ ਹੁੰਦੀ ਹੈ। ਜੇ ਆਪਾਂ ਪਿਛਲੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਦੋਂ ਇਹ ਚੱਲ ਰਿਹਾ ਸੀ, ਕਹਿੰਦੇ ਆਮ ਆਦਮੀ ਪਾਰਟੀ ਦੀ ਵੇਵ ਚੱਲ ਰਹੀ ਹੈ, ਹਵਾ ਚੱਲ ਰਹੀ ਹੈ। ਤਾਂ ਕੀ ਇਸ ਸਮੇਂ ਪੰਥਕ ਲਹਿਰ ਪੰਜਾਬ ਦੀਆਂ ਸਿਆਸੀ ਗਲਿਆਰਿਆਂ ਦੇ ਵਿੱਚ ਚੱਲ ਰਹੀ ਹੈ? ਤੇ ਦੂਜਾ ਨੰਬਰ, ਕੀ ਕੋਈ ਰਾਜਸੀ ਲਾਹਾ ਲੈਣਾ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ ਤੇ ਚਰਨਜੀਤ ਸਿੰਘ ਚੰਨੀ ਪੰਥਕ ਲਹਿਰ ਦਾ?
ਜੀ
ਕਿਉਂਕਿ ਅੰਮ੍ਰਿਤਪਾਲ ਐਡੀ ਵੱਡੀ ਸ਼ਖਸੀਅਤ ਬਣ ਗਿਆ, ਇਸ ਗੱਲ ਕਰਕੇ ਆਪਣਾ ਕੈਸ਼ ਕਰਨਾ ਚਾਹੁੰਦੇ ਨੇ, ਆਪਣਾ ਰਾਜਨੀਤਿਕ ਲਾਹਾ ਲੈਣਾ ਚਾਹੁੰਦੇ ਨੇ, ਫਾਇਦਾ ਲੈਣਾ ਚਾਹੁੰਦੇ ਨੇ।
ਦੇਖੋ ਜੀ, ਇਹ ਲਾਹਾ ਲੈਣਾ ਤਾਂ ਇੱਕ ਸਿਆਣਪ ਦੀ ਉਹ ਗੱਲ ਹੈ ਵੀ ਜਿਹੜਾ ਬੰਦਾ ਲਾਹਾ ਲੈ ਜਾਂਦਾ ਹੈ ਉਹ ਕਾਮਯਾਬ ਹੋ ਜਾਂਦਾ ਹੈ, ਜਿਹੜਾ ਰਣਨੀਤੀ ਬਣਾ ਜਾਂਦਾ ਉਹ ਕਾਮਯਾਬ ਹੋ ਜਾਂਦਾ ਹੈ।
ਜੀ ਜੀ ਜੀ।
ਤੇ ਅੰਮ੍ਰਿਤਪਾਲ ਸਿੰਘ ਅੱਜ ਸ਼ਕਤੀ ਤਾਂ ਹੈਗੀ, ਇਹਦੇ ਬਾਰੇ ਦੋ ਦੋ ਰਾਏ ਤਾਂ ਹੋ ਨਹੀਂ ਸਕਦੀਆਂ।
ਜੀ।
ਉਹ ਪਰੰਤੂ ਇੱਥੇ ਸਮੱਸਿਆ ਇਹ ਹੈ ਕਿ ਜਦੋਂ ਆਮ ਪਾਰਟੀ ਦੀ ਲਹਿਰ ਚੱਲ ਗਈ, ਆਮ ਪਾਰਟੀ ਨੇ ਆਪਣੀ ਲਹਿਰ ਨੂੰ ਕਾਇਮ ਰੱਖ ਕੇ ਉਹਨੂੰ ਸਰਕਾਰ ਦਾ ਰੂਪ ਦਿੱਤਾ, ਤੇ ਅੱਜ ਪੰਥਕ ਲਹਿਰ ਹੈ ਜਿਹੜੀ ਉਹ ਚੱਲ ਰਹੀ ਹੈ ਪੰਜਾਬ ਦੇ ਵਿੱਚ, ਨਿਰਸੰਦੇਹ ਬਾਰੇ ਦੋ ਵਿਚਾਰ ਨਹੀਂ ਹਨ।
ਬਿਲਕੁਲ। ਜੀ।
ਪਰੰਤੂ ਪੰਥ ਦਾ ਇਤਿਹਾਸ ਇਹ ਰਿਹਾ, ਪਿਛੋਕੜ ਇਹ ਰਿਹਾ ਵੀ ਉਹ ਲਹਿਰ ਚੱਲਦੀ ਚੱਲਦੀ ਦੇ ਵਿੱਚ ਇਹ ਪੰਥਕ ਲੋਕ ਢਹਿ ਢੇਰੀ ਕਰ ਲੈਂਦੇ ਨੇ, ਤੇ ਲਾਹਾ ਫੇਰ ਉਹ ਜਿਹੜੇ ਹੋਰ ਬੰਦੇ ਲੈ ਜਾਂਦੇ ਨੇ, ਜਿਹੜੇ ਰਣਨੀਤੀ ਆਪਣੀ ਬਣਾਉਂਦੇ ਰਹਿੰਦੇ ਆ, ਪੰਥਕ ਨਾਲ ਉਹਨਾਂ ਦਾ ਕੋਈ ਤਲਕ ਨਹੀਂ ਹੁੰਦਾ।
ਓਕੇ
ਤੇ ਹੁਣ ਵੀ ਜਿਹੜੀ ਆ ਉਹੀ ਗੱਲ ਹੋ ਰਹੀ ਹੈ ਕਿ ਸਾਡਾ ਹੋਇਆ ਕੁਛ ਨਹੀਂ, ਇੰਨੇ ਚਿਰ ਦੇ ਅਸੀਂ ਕਹਿ ਰਹੇ ਹਾਂ ਕੋਈ ਬੰਦੀ ਸਿੰਘ ਨਹੀਂ ਰਿਹਾ ਹੋਇਆ, ਕੋਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨਹੀਂ ਹੋ ਰਹੀ, ਕੋਈ ਹੋਰ ਨਹੀਂ ਹੋ ਰਹੀ।
ਜੀ।
ਲਹਿਰ ਬੜੀ ਜ਼ਬਰਦਸਤ ਚੱਲ ਰਹੀ ਹੈ, ਪਰ ਇੱਕ ਲਹਿਰ ਨੂੰ ਜਿਹੜਾ ਹੈ ਸਥਾਪਿਤ ਰੱਖਣਾ, ਉਹਨੂੰ ਸਥਾਪਿਤ ਕਰਨਾ, ਉਸ ਲਹਿਰ ਦਾ ਲਾਹਾ।